ਜੀ ਅੱਜ ਕਤਲ ਦਾ ਜ਼ਿਕਰ ਕਰਨ ਲੱਗਾ ਜੀ, ਜਿਹਦੇ ਪਿੱਛੇ ਮੇਰੇ ਖਿਆਲ ਇੰਟੈਲੀਜੈਂਸ ਏਜੰਸੀਆਂ ਕਮਲੀਆਂ ਹੀ ਹੋ ਗਈਆਂ ਸੀ ਵੀ ਇਹ ਕਤਲ ਕਿਵੇਂ ਹੋਇਆ। ਉਹ ਸੀਗਾ ਜੀ ਵੀ ਐਨ ਤਿਵਾੜੀ ਹੋਣਾਂ ਦਾ ਕਤਲ।
ਓਕੇ, ਉਹ ਤਿਵਾੜੀ ਸਾਹਿਬ ਦੇ ਪਿਤਾ ਜੀ।
ਮਨੀਸ਼ ਤਿਵਾੜੀ ਜੋ ਇਸ ਟਾਈਮ ਐਮਪੀ ਨੇ, ਉਹਨਾਂ ਦੇ ਫਾਦਰ ਸਾਹਿਬ ਦੀ ਮੈਂ ਗੱਲ ਕਰਨ ਲੱਗਾ।
ਹੂੰ ਹੂੰ
ਉਹ ਵੀ ਸਿੱਧਾ ਨਾਂ ਲੱਗਦਾ ਸੀਗਾ ਵੀ ਭਿੰਡਰਾਂ ਵਾਲੇ ਨੇ ਕਤਲ ਕਰਵਾਇਆ। ਮੇਰਾ ਵੀ ਮੰਨਣਾ ਇਹੀ ਸੀਗਾ ਵੀ ਉਹਨਾਂ ਨੇ ਹੀ ਕਰਵਾਇਆ ਹੋਊਗਾ। ਪਰ ਉਹ ਇੱਕ ਅਮਰੀਕਾ ਚੋਂ ਮਿੱਤਰ ਆਇਆ, ਕਹਿੰਦਾ ਨਹੀਂ ਇਹਦੇ ਪਿੱਛੇ ਤਾਂ ਬੜੀ ਲੰਮੀ ਗੇਮ ਹੈ। ਮੈਂ ਕਿਹਾ ਕੀ ਗੇਮ ਹੈ? ਐ ਤਿਵਾੜੀ ਸਾਹਿਬ ਤਾਂ ਸਮਝੌਤਾ ਕਰਾ ਚੱਲੇ ਸੀਗੇ ਇੰਦਰਾ ਗਾਂਧੀ ਦਾ ਤੇ ਸੰਤਾਂ ਦਾ, ਉਹਨਾਂ ਦੇ ਸਮਝੌਤੇ ਨੂੰ ਤਾਰਪੀਡੋ ਕਰਨ ਲਈ ਤਿਵਾੜੀ ਸਾਹਿਬ ਦੀ ਹੱਤਿਆ ਕੀਤੀ ਗਈ ਹੈ।
ਹੂੰ ਹੂੰ
ਪਰ ਮੈਂ ਕਿਉਂ ਮੰਨਦਾ ਸੀਗਾ ਵੀ ਇਹ ਤਿਵਾੜੀ ਸਾਹਿਬ ਦਾ ਕਤਲ ਸੰਤਾਂ ਨੇ ਕਰਵਾਇਆ ਜਾਂ ਫੈਡਰੇਸ਼ਨ ਨੇ ਕਰਵਾਇਆ? ਡਾਕਟਰ ਭਗਵਾਨ ਸਿੰਘ ਜਿਹੜੇ ਬਾਅਦ ਵਿੱਚ ਪੰਥਕ ਕਮੇਟੀ ਦੇ ਮੈਂਬਰ ਵੀ ਰਹੇ ਆ, ਇਹ ਅਕਸਰ ਸਾਡੀਆਂ ਫੈਡਰੇਸ਼ਨ ਦੀਆਂ ਮੀਟਿੰਗਾਂ 'ਚ ਚੰਡੀਗੜ੍ਹ ਸਾਡੇ ਕੋਲ ਆਉਂਦੇ ਹੁੰਦੇ ਸੀਗੇ।
ਜੀ,
ਉਦੋਂ ਅੱਧੀ ਦਾੜ੍ਹੀ ਚਿੱਟੀ ਹੋ ਗਈ ਸੀ ਡਾਕਟਰ ਭਗਵਾਨ ਸਿੰਘ ਦੀ, ਪੀ ਐਚ ਡੀ ਕਰਦੇ ਦੀ, ਪਰ ਉਹਨਾਂ ਦੀ ਪੀ ਐਚ ਡੀ ਨਹੀਂ ਸੀ ਕਲੀਅਰ ਹੋਈ। ਹੁੰਦੀ ਵੀ ਕਿਵੇਂ, ਰਹਿੰਦੇ ਤਾਂ ਉਹ ਸਾਰਾ ਦਿਨ ਸਾਡੇ ਨਾਲ ਹੀ ਫੇਰਾ ਤੋਰਾ ਤੇ, ਜੇ ਉਹਦੇ ਵਾਸਤੇ ਤਾਂ ਬੜੀ ਵੱਡੀ ਖੋਜ ਚਾਹੀਦੀ ਹੈ।
ਸਹੀ ਹੈ, ਸਟੱਡੀ ਚਾਹੀਦੀ, ਸਹੀ।
ਉਹ ਅਕਸਰ ਸਾਡੇ ਕੰਨ ਭਰਦੇ ਰਹਿੰਦੇ ਹੁੰਦੇ ਸੀਗੇ ਡਾਕਟਰ ਭਗਵਾਨ ਸਿੰਘ ਵੀ ਜਿੰਨਾ ਚਿਰ ਤੱਕ ਵੀ ਐਨ ਤਿਵਾੜੀ ਮੁਖੀ ਹੈ ਪੰਜਾਬੀ ਵਿਭਾਗ, ਓਨਾ ਚਿਰ ਕਿਸੇ ਸਿੱਖ ਦੀ ਆਸ ਹੀ ਛੱਡ ਦਿਓ ਵੀ ਪੀ ਐਚ ਡੀ ਕਰ ਦੇਊਗਾ।
ਹੂੰ ਹੂੰ
ਮੈਂ ਸੋਚਦਾ ਸੀਗਾ ਵੀ ਡਾਕਟਰ ਭਗਵਾਨ ਸਿੰਘ ਦੇ ਪ੍ਰਚਾਰ ਦਾ ਅਸਰ ਹੋਇਆ, ਇਹ ਗੱਲ ਉੱਥੇ ਪਹੁੰਚ ਗਈ ਹੈ ਅੰਮ੍ਰਿਤਸਰ, ਤੇ ਉੱਥੋਂ ਫਿਰ ਇਹ ਆਰਡਰ ਆਇਆ ਆ ਤੇ ਉਹ ਇਹ ਕਤਲ ਤਾਂ ਹੋਇਆ।
ਹੂੰ ਹੂੰ
ਬਾਕੀ ਇਹ ਕਤਲ ਦਾ ਕੁਛ ਕਾਫੀ ਕੁਛ ਮੈਂ ਫੇਸਬੁੱਕ ਦੇ ਉੱਤੇ ਲਿਖ ਚੁੱਕਾ ਵਾਂ, ਬਾਅਦ ਚ ਕਹਿ ਕੇ ਮੇਰੇ ਤੋਂ ਪੋਸਟ ਡਿਲੀਟ ਕਰਵਾ ਦਿੱਤੀ ਗਈ ਸੀ ਕਿ ਇਹਦੇ ਵਿੱਚ ਕਈ ਸਿਆਸੀ ਬਖੇੜੇ ਖੜ੍ਹੇ ਹੋ ਜਾਣੇ ਆ, ਨਵੀਆਂ ਗੱਲਾਂ ਆ ਜਾਣੀਆਂ ਨੇ।
ਹੂੰ ਸਹੀ। ਹੂੰ ਹੂੰ ਹੂੰ
ਕੋਈ ਨਹੀਂ, ਜੇ ਕੋਈ ਇਹਦੇ ਬਾਰੇ ਸਪੈਸ਼ਲ ਮੈਨੂੰ ਪੁੱਛਣਾ ਚਾਹੂਗਾ ਤੇ ਮੈਂ ਵੀ ਨਹੀਂ ਚਾਹੁੰਦਾ ਵੀ ਅੱਜ ਕਿਸੇ ਦਾ ਸਿਆਸੀ ਕੈਰੀਅਰ ਮੇਰੇ ਕਰਕੇ ਖਤਮ ਹੋ ਜਾਵੇ। ਕਈ ਇਸ ਟਾਈਮ ਉੱਚੇ ਅਹੁਦਿਆਂ 'ਤੇ ਬੈਠੇ ਆ, ਉਹ ਸਾਰੇ ਉਹਨਾਂ ਨੂੰ ਵੀ ਸੇਕ ਲੱਗ ਜਾਊਗਾ ਤੇ ਉਹਨਾਂ ਨੇ ਕਹਿਣਾ ਆਪ ਤਾਂ ਕਿਸੇ ਪਾਸੇ ਲੱਗਾ ਨਹੀਂ ਤੇ ਇਹਨੇ ਸਾਨੂੰ ਵੀ ਡੋਬ ਬੈਠਾ। ਤੇ ਇਹ ਇਹ ਇੱਕ ਇੱਕ ਇਹ ਇੱਕ ਮਿਸਾਲ ਦਿੱਤੀ ਹੈ ਜੀ।
ਅੱਛਾ, ਜਦੋਂ ਤੁਸੀਂ ਕਿਸੇ ਹਾਂ ਹੂੰ
ਦੂਜੀ ਨੂੰ ਹੋਰ ਦੱਸਦਾ ਭਜਨ ਲਾਲ ਦੇ ਕਤਲ ਬਾਰੇ। ਭਿੰਡਰਾਂ ਵਾਲੇ ਜੇ ਕੋਈ ਗੱਲ ਕਹਿੰਦੇ ਵੀ ਹੋਣਗੇ, ਉਹ ਭਾਈ ਅਮਰੀਕ ਸਿੰਘ ਨੂੰ ਕਹਿੰਦੇ ਹੋਣਗੇ।
ਹੂੰ
ਭਾਈ ਅਮਰੀਕ ਸਿੰਘ ਸੰਧੂ ਨਾਲ ਸਲਾਹ ਕਰਦਾ ਹੋਊਗਾ, ਹਰਮਿੰਦਰ ਨਾਲ, ਫੇਰ ਇਹ ਸਲਾਹ ਕਰਕੇ ਸਾਨੂੰ ਦੱਸਦੇ ਹੋਣਗੇ ਵੀ ਆਹ ਕੰਮ ਤੁਹਾਡੇ ਕਰਨ ਵਾਲਾ। ਇਹਨਾਂ ਨੇ ਦੋ ਕੁ ਸਿੰਘ ਭੇਜੇ ਜੀ ਇੱਥੋਂ ਅੰਮ੍ਰਿਤਸਰ ਤੋਂ, ਸਾਨੂੰ ਉੱਥੇ ਲੋਕਲ ਦੋ ਤਿੰਨਾਂ ਦੀ ਸਾਡੀ ਡਿਊਟੀ ਲਾਤੀ, ਮੇਰੀ ਤੇ ਪਰਮਿੰਦਰ ਦੀ ਡਿਊਟੀ ਲਾਤੀ ਜਿਹਨੇ ਹਵਾਈ ਜਹਾਜ਼ ਅਗਵਾ ਕੀਤਾ ਸੀ, ਵੀ ਤੁਸੀਂ ਇਹਨਾਂ ਦੀ ਹੈਲਪ ਕਰਨੀ ਹੈ। ਜਦੋਂ ਉਹ ਆ ਗਏ ਸਾਡੇ ਕੋਲ, ਅਸੀਂ ਆਖਿਆ ਜੀ ਕਿਵੇਂ ਕੀ ਕਰਨਾ? ਕਹਿੰਦੇ ਜੀ ਭਜਨ ਲਾਲ ਨੂੰ ਮਾਰਨਾ।
ਅਸੀਂ ਆਖਿਆ ਜੀ ਕਿਵੇਂ ਮਾਰਨਾ ਤੇ ਕਿੱਥੇ ਮਾਰਨਾ? ਕਹਿੰਦੇ ਵੀ ਸੈਕਟਰੀਏਟ ਤਾਂ ਮਾਰ ਨਹੀਂ ਸਕਦੇ, ਸਿਕਿਉਰਿਟੀ ਬੜੀ ਹੈ। ਭਜਨ ਲਾਲ ਨੂੰ ਮਾਰਨਾ ਜੀ ਜਿੱਥੋਂ ਉਹਦਾ ਘਰ ਸ਼ੁਰੂ ਹੁੰਦਾ ਤੇ ਉੱਥੋਂ ਲੈ ਕੇ ਸੈਕਟਰੀਏਟ ਤੇ ਵਿਚਾਲੇ ਰਾਹ ਦੇ ਵਿੱਚ ਆਪਾਂ ਮਾਰਨਾ, ਉਹਦੇ ਵਾਸਤੇ ਤੁਸੀਂ ਸਾਡੀ ਮਦਦ ਕਰੋ। ਅਸੀਂ ਕੀ ਮਦਦ ਕਰਨੀ ਹੈ? ਬਸ ਉਹ ਵੇਖਣਾ ਆ, ਮੌਕਾ ਵੇਖਣਾ ਵੀ ਇਹਨੂੰ ਕਤਲ ਕਿਵੇਂ ਕੀਤਾ ਜਾਵੇ।
ਰੇਕੀ ਕਰਨੀ
ਅਸੀਂ ਆ ਕੇ ਜੀ ਝੀਲ ਤੇ ਆ ਕੇ ਉਹਨਾਂ ਨੂੰ ਲੈ ਆਏ। ਝੀਲ ਤੋਂ ਲੈ ਕੇ ਸੈਕਟਰੀਏਟ ਤੱਕ ਸਕੂਟਰ ਸੀਗੇ ਸਾਡੇ ਕੋਲ, ਉਹਨਾਂ ਦੇ ਉੱਤੇ ਗਏ। ਉੱਥੇ ਨਾ ਝੀਲ ਤੋਂ ਜਦੋਂ ਸੈਕਟਰੀਏਟ ਨੂੰ ਜਾਈਏ ਨਾ ਤੇ ਰੁੱਖ ਬੜੇ ਸੋਹਣੇ ਤੇ ਸੰਘਣੇ ਆ। ਰੁੱਖ ਫਾਈਨਲ ਕਰ ਲਏ ਜੀ ਵੀ ਇਹ ਰੁੱਖ ਦੇ ਉੱਤੇ ਚੜ੍ਹ ਕੇ ਸਨਾਈਪਰ ਗੰਨ ਦੇ ਨਾਲ ਭਜਨ ਲਾਲ ਨੂੰ ਨਿਸ਼ਾਨਾ ਬਣਾਇਆ ਜਾਊਗਾ। ਰੁੱਖ ਤੇ ਚੜ੍ਹ ਕੇ ਵੀ ਦੇਖ ਲਿਆ, ਟਰਾਈ ਵੀ ਲੈ ਲਈ ਵੀ ਸੜਕ ਤੋਂ ਲੰਘਦੇ ਨੂੰ ਕਿਸੇ ਨੂੰ ਬੰਦਾ ਨਜ਼ਰ ਨਹੀਂ ਸੀ ਆਉਂਦਾ ਵੀ ਰੁੱਖ ਦੇ ਉੱਤੇ ਬੈਠਾ, ਰੁੱਖ ਸੰਘਣੇ ਸੀ, ਉਹ ਪੁਰਾਣੇ ਰੁੱਖ ਸੀਗੇ।
ਜੀ।
ਇਹ ਕੁਛ ਤਾਂ ਹੋ ਗਿਆ ਪਾਸ ਵੀ ਠੀਕ ਹੈ ਜੀ, ਇੱਥੋਂ ਕਾਰਵਾਈ ਕੀਤੀ ਜਾਊਗੀ, ਇਸੇ ਸੜਕ ਦੇ ਉੱਤੇ ਕਿਲੋਮੀਟਰ ਦੇ ਵਿੱਚ ਵਿੱਚ ਹੀ ਕੀਤਾ ਜਾਊਗਾ ਜੋ ਕੰਮ ਕਰਨਾ। ਪਰ ਉੱਥੇ ਇਹ ਹੋ ਗਿਆ ਵੀ ਭਜਨ ਲਾਲ ਦਾ ਪਤਾ ਹੀ ਨਹੀਂ ਸੀ ਲੱਗਦਾ ਵੀ ਉਹ ਕਿਹੜੀ ਕਾਰ 'ਚ ਹੈ, ਤੇ ਇੰਨਾ ਉਦੋਂ ਪ੍ਰਬੰਧ ਨਹੀਂ ਸੀ, ਇਹੋ ਜਿਹੇ ਉਦੋਂ ਹਥਿਆਰ ਨਹੀਂ ਸੀ, ਆਰ ਡੀ ਐਕਸ ਨਹੀਂ ਸੀ, ਕੁਛ ਨਹੀਂ ਸੀ ਵੀ ਉਹ ਸਾਰੀਆਂ ਹੀ ਗੱਡੀਆਂ ਉਡਾ ਦਿੰਦੇ।
ਹੂੰ ਹੂੰ
ਗੱਡੀ ਨੂੰ ਤਾਂ ਇੱਕ ਤੇ ਹੀ ਅਟੈਕ ਹੋਣਾ ਸੀਗਾ ਤੇ ਉਹ 'ਚ ਭਜਨ ਲਾਲ ਮਾਰਿਆ ਵੀ ਜਾ ਸਕਦਾ ਸੀ ਤੇ ਭਜਨ ਲਾਲ ਸਾਪ ਬਚ ਵੀ ਸਕਦਾ ਸੀਗਾ।
ਹੂੰ
ਫਿਰ ਉਹ ਕੈਂਸਲ ਕਰ ਦਿੱਤਾ ਸੀਗਾ। ਰਹੀ ਗੱਲ ਸੋਢੀ ਦੀ, ਸੋਢੀ ਦੇ ਕਤਲ ਪਿੱਛੇ ਵੀ ਇਹੀ ਕਹਾਣੀ ਘੁੰਮਦੀ ਹੈ ਵੀ ਸੋਢੀ ਨੂੰ ਕਤਲ ਜਿਹੜੀ ਕੀਤੀ ਗਈ ਹੈ ਬਲਜੀਤ ਕੌਰ ਵਾਲੀ, ਉਹ ਕਹਾਣੀ ਝੂਠੀ ਹੈ, ਉਹ ਗਲਤ ਗੱਲ ਹੈ, ਉਹ ਤਾਂ ਐਵੇਂ ਬਹਾਨਾ ਬਣਾਇਆ ਸੋਢੀ ਦੇ ਕਤਲ ਦਾ।
ਜੀ
ਅਸਲ ਵਿੱਚ ਭਜਨ ਲਾਲ ਨੂੰ ਪਤਾ ਲੱਗ ਗਿਆ ਸੀਗਾ ਵੀ ਮੈਨੂੰ ਮਾਰਨ ਵਾਸਤੇ ਡਿਊਟੀ ਸੋਢੀ ਦੀ ਲੱਗ ਗਈ ਹੈ, ਤੇ ਭਜਨ ਲਾਲ ਨੇ ਇਹ ਬੰਦੇ ਭੇਜੇ ਸੀ। ਪਰ ਜੋ ਅਸੀਂ ਉੱਥੇ ਵੇਖਿਆ ਆ ਵੀ ਸਵੇਰ ਦਾ ਹੀ ਟਾਈਮ ਸੀ, ਅਜੇ ਅਜੇ ਬ੍ਰੇਕਫਾਸਟ ਵਗੈਰਾ ਵੀ ਅਸੀਂ ਕਰਨਾ ਸੀ, ਜਦੋਂ ਲਾਲਾ ਲਾਲਾ ਹੋ ਗਈ ਜੀ, ਸੋਢੀ ਮਾਰਤਾ, ਸੋਢੀ ਮਾਰਤਾ। ਬਾਅਦ ਚ ਭੱਜ ਕੇ ਆ ਕੇ ਵੇਖਿਆ ਬਾਹਰ ਵੀ ਸੋਢੀ ਮਾਰਿਆ ਪਿਆ ਵਾ। ਤੇ ਉੱਦਣ ਤਾਂ ਇਹੀ ਗੱਲ ਸੁਣਨ ਚ ਆਈ ਸੀ ਵੀ ਸ਼ਿੰਦੇ ਨੇ ਉਹਨੂੰ ਕਤਲ ਕੀਤਾ ਸੋਢੀ ਨੂੰ। ਸ਼ਿੰਦਾ ਭੱਜ ਗਿਆ ਉੱਥੋਂ ਕਤਲ ਕਰਕੇ।
ਹੂੰ
ਉਹ ਕੋਈ ਇੱਕ ਆਪਣਾ ਮਿੱਤਰ ਆ, ਉਹ ਇਹ ਵੀ ਦਾਅਵਾ ਕਰਦਾ ਵੀ ਮੇਰੇ ਪਿਸਤੌਲ ਨਾਲ ਉਸ ਦਿਨ ਕਤਲ ਹੋਇਆ ਸੀਗਾ।
ਹਾਂ, ਉਹ ਬਿਲਕੁਲ।
ਚਲੋ ਇਹ ਤਾਂ ਉਹਨੂੰ ਹੀ ਪਤਾ ਹੋਊਗਾ, ਉਹ ਜ਼ਿਆਦਾ ਸ਼ਿੰਦੇ ਦੇ ਨੇੜੇ ਸੀਗਾ, ਮੇਰਾ ਕੋਈ ਸ਼ਿੰਦੇ ਦਾ ਇੰਨਾ ਵਾਹ ਨਹੀਂ ਸੀਗਾ।
ਸ਼ਿੰਦਾ ਵੀ ਖਾੜਕੂ ਸਫਾਂ ਚ ਸੀ ਜਾਂ ਦੂਜੇ ਇੱਕ ਹੋਰ ਟੋਲਾ ਰਹਿੰਦਾ ਸੀ ਜਿਹੜਾ ਉੱਥੇ?
ਨਹੀਂ ਜੀ ਨਹੀਂ, ਹੁਣ ਮੈਂ ਤੁਹਾਨੂੰ ਇਹ ਦੱਸਣ ਲੱਗਾ ਵੀ ਦਰਬਾਰ ਸਾਹਿਬ ਬਦਨਾਮ ਇਹਨਾਂ ਗੱਲਾਂ ਤੋਂ ਹੋਇਆ ਹੈ। ਦਰਬਾਰ ਸਾਹਿਬ ਦੇ ਵਿੱਚ ਸਾਰੇ ਹੀ ਖਾੜਕੂ ਨਹੀਂ ਸੀਗੇ ਤੇ ਸਾਰੇ ਹੀ ਬਦਮਾਸ਼ ਨਹੀਂ ਸੀਗੇ। ਉੱਥੇ ਦੋਵੇਂ ਤਰ੍ਹਾਂ ਦੇ ਬੰਦੇ ਸੀ। ਜਿਹਨੂੰ ਕਿਸੇ ਨੂੰ ਪਨਾਹ ਨਹੀਂ ਸੀ ਕਿਤੇ ਮਿਲਦੀ, ਚੋਰ ਹੋਇਆ, ਲੁਟੇਰਾ ਹੋ ਗਿਆ ਜੀ, ਸਮਗਲਰ ਹੋ ਗਿਆ, ਪੁਲਿਸ ਤੰਗ ਕਰਦੀ ਸੀ, ਉਹ ਆ ਕੇ ਕੋਈ ਨਾ ਕੋਈ ਆਪਦਾ ਬੰਦਾ ਲੱਭ ਕੇ ਦਰਬਾਰ ਸਾਹਿਬ ਸੈੱਟ ਹੋ ਜਾਂਦਾ ਸੀ। ਕਮਰੇ ਮਿਲ ਜਾਂਦੇ ਹੁੰਦੇ ਸੀ ਰਹਿਣ ਨੂੰ, ਨਹੀਂ ਵੀ ਮਿਲਦੇ ਸੀ, ਇੱਕ ਕਮਰੇ 'ਚ ਚਾਰ ਚਾਰ ਪੰਜ ਪੰਜ ਜਾਣੇ ਰਹੀ ਜਾਂਦੇ ਸੀ। ਉਹਨਾਂ ਤਾਂ ਦਿਨ ਕੱਟਣੇ ਸੀਗੇ। ਉਹਨਾਂ ਲਈ ਤਾਂ ਸਗੋਂ ਉਹ ਇੱਕ ਮੱਕਾ ਬਣ ਗਿਆ ਉਹਨਾਂ ਦਾ ਤਾਂ ਦਰਬਾਰ ਸਾਹਿਬ, ਵੀ ਉੱਥੋਂ ਉਹਨਾਂ ਨੂੰ ਕੰਮ ਕਰਕੇ ਵਾਪਸ ਆ ਕੇ ਲੁਕਣਾ ਵੀ ਸੌਖਾ ਹੋ ਗਿਆ।
ਹੂੰ
ਪੁਲਿਸ ਤਾਂ ਉੱਥੇ ਅੰਦਰ ਵੜ ਨਹੀਂ ਸੀ ਸਕਦੀ।
ਹੂੰ
ਉਹ ਸਗੋਂ ਉਹਨਾਂ ਦੇ ਦਿਲ ਵੱਧ ਗਏ। ਸਗੋਂ ਮੇਰੇ ਮੈਂ ਤਾਂ ਕਹੂੰਗਾ ਵੀ ਇਸ ਗੱਲ ਨੇ ਵੀ ਸਾਨੂੰ ਬੜਾ ਨੁਕਸਾਨ ਪਹੁੰਚਾਇਆ ਵੀ ਜਿਹੜੇ ਇਹਦੇ ਵਿੱਚ ਕੁਛ ਸਮਗਲਰ ਟਾਈਪ, ਕੁਛ ਬੈਂਕਾਂ ਲੁੱਟਣ ਵਾਲਿਆਂ ਦਾ ਜਿਹਦਾ ਕੰਮ ਹੀ ਲੁੱਟਾਂ ਲੁੱਟਾਂ ਖੋਹਾਂ ਕਰਨੀਆਂ ਸੀ ਉਸ ਦੌਰ ਦੇ ਵਿੱਚ,
ਹੂੰ ਮਤਲਬ ਉਹਨਾਂ ਦਾ ਸਿੱਖ ਦੀ ਜਿਹੜੀ ਇਹ ਖਾੜਕੂਵਾਦ ਦੀ ਲਹਿਰ ਸੀ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਮੂਵਮੈਂਟ ਸੀ, ਉਹਦੇ ਨਾਲ ਕੋਈ ਸੰਬੰਧ ਨਹੀਂ ਸੀ।
ਉਹਦੇ ਨਾਲ ਕੋਈ ਸੰਬੰਧ ਨਹੀਂ ਸੀ। ਪਰ ਨਾ ਉਹ ਵਰਤਦੇ ਸੰਤਾਂ ਦਾ ਹੀ ਸੀਗਾ।
ਹੂੰ ਹੂੰ ਹਾਂ, ਉਹ ਅਗਲਿਆਂ ਨੇ ਕਿਹੜਾ I D card check ਕਰਨੇ।
ਬਾਹਰ ਜਾ ਕੇ ਕਿਸੇ ਨੂੰ ਹੁਣ ਕੀ ਪਤਾ, ਹਾਂ ਕਿਸੇ ਨੂੰ ਕੀ ਪਤਾ, ਬਸ ਉਹ ਦਾੜੀਆਂ ਰੱਖੀਆਂ ਹੋਣੀਆਂ ਚਾਹੀਦੀਆਂ ਸੀ ਤੇ ਗਾਤਰਾ ਪਾਇਆ ਹੋਣਾ ਚਾਹੀਦਾ ਸੀਗਾ ਜੀ, ਦਿੱਖ ਉਹਨਾਂ ਦੀ ਖਾੜਕੂ ਟਾਈਪ ਹੋਣੀ ਚਾਹੀਦੀ ਸੀ।
ਹੂੰ ਹੂੰ
ਬਸ ਉਹ ਆਪਣੇ ਆਪ ਨੂੰ ਭਿੰਡਰਾਂ ਵਾਲੇ ਦਾ ਚੇਲਾ ਹੀ ਦੱਸ ਕੇ ਤੇ ਬਹੁਤ ਕੁਛ ਕਰ ਜਾਂਦੇ ਸੀ। ਤੇ ਚਲੋ ਕੁਛ ਅਸਲੀ ਬੰਦੇ ਵੀ ਹੈਗੇ ਸੀ ਜਿਨ੍ਹਾਂ ਨੇ ਬੈਂਕਾਂ ਬੂੰਕਾਂ ਲੁੱਟੀਆਂ ਨੇ, ਤੇ ਜਦੋਂ ਪੈਸਿਆਂ ਦੀ ਲੋੜ ਹੁੰਦੀ ਸੀ ਬੈਂਕ ਲੁੱਟ ਲੈਂਦੇ ਸੀ।
ਹੂੰ ਹੂੰ
ਪਰ ਕੁਛ ਦਾ ਤਾਂ ਧੰਦਾ ਹੀ ਇਹ ਸੀਗਾ ਜੀ, ਬਸ ਉਹ ਇਸ ਕਰਕੇ ਬੈਠੇ ਸੀ। ਉਹ ਗਰੁੱਪ ਦਾ ਨਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਉਹ ਗਰੁੱਪ ਇੱਕ ਵੱਖਰਾ ਹੀ ਗਰੁੱਪ ਸੀ ਛਿੰਦੇ ਹੋਣਾ ਦਾ, ਇਹਦਾ ਨਾਂ ਹੀ ਵੱਖਰਾ ਰੱਖਿਆ ਸੀਗਾ, ਮੈਨੂੰ ਉਹ ਧਿਆਨ 'ਚ ਨਹੀਂ ਆ ਰਿਹਾ ਵੀ ਉਹ ਗਰੁੱਪ ਦਾ ਨਾਂ ਕੀ ਹੈ।
ਜੀ
ਜਿਹਦੇ ਵਿੱਚ ਇੱਕ ਤੁਸੀਂ ਜਾਣਦੇ ਹੋਵੋਗੇ, ਤੁਹਾਡੇ ਨਾਲ ਵੀ ਸ਼ਾਇਦ ਉਹਨਾਂ ਦੀ ਗੱਲਬਾਤ ਹੋਈ ਆ, ਸੁਖਵਿੰਦਰ ਦਿਆਲ ਸਿੰਘ।
ਬਿਲਕੁਲ, ਉਹ ਸੀ, ਉਹ ਕਹਿੰਦੇ ਸੀ ਨਾ ਕਿ ਜਿਹੜਿਆਂ ਨੇ ਉੱਥੇ ਮਹਾਰਾਸ਼ਟਰ 'ਚ ਬੈਂਕ ਲੁੱਟੀ ਸੀ, ਉਹ ਉਹ ਗਰੁੱਪ ਇੱਕ ਹੈ ਨਾ
ਹਾਂਜੀ ਹਾਂਜੀ ਹਾਂ ਹਾਂ ਬਸ ਬਸ ਉਹ ਉਹ ਹਾਂ ਉਹ ਉਹਨਾਂ ਦਾ ਹੀ ਗਰੁੱਪ ਸੀਗਾ ਜੀ। ਇਹ ਇਹਨਾਂ ਕੋਲ ਕਮਰੇ ਵੀ ਸਰਾਂ ਦੇ ਵਿੱਚ ਨਾ ਇੱਕੇ ਲਾਈਨ 'ਚ ਕੋਈ ਪੰਜ ਸੱਤ ਕਮਰੇ ਇਕੱਠੇ ਹੀ ਸੀਗੇ ਮੇਰਾ ਖਿਆਲ।
ਜੀ।
ਤੇ ਇਹ ਹੈਗਾ ਸੀਗਾ ਗਰੁੱਪ, ਮੈਨੂੰ ਉਹਦਾ ਨਾਮ ਦੇਖਦਾ ਸ਼ਾਇਦ ਜੇ ਆ ਜਾਵੇ ਹੁਣੇ ਦਿਮਾਗ 'ਚ ਤੇ।
ਜੀ
ਹਾਂਜੀ, ਇਹ ਸੀ ਜੀ ਇੱਕ ਸੌ ਨੰਬਰ ਕਮਰੇ ਦੇ ਵਿੱਚ।
ਸੌ ਨੰਬਰ ਪੂਰਾ
ਹਾਂ, ਇੱਕ ਸੌ ਨੱਬੇ, ਇੱਕ ਸੌ ਨੱਬੇ, ਇੱਕ ਸੌ ਨੱਬੇ ਤੋਂ ਇੱਕ ਸੌ ਛਿਆਨਵੇਂ ਤੱਕ ਸਾਰੇ ਕਮਰੇ ਸੀ ਇਹਨਾਂ ਦੇ। ਤੇ ਜਿਹੜਾ ਛਿੰਦਾ ਸੀਗਾ ਉਹਦਾ ਦੋ ਸੌ ਨੰਬਰ ਕਮਰਾ ਸੀਗਾ। ਹਾਂ, ਹੁਣ ਯਾਦ ਆ ਗਿਆ, ਇਹਨਾਂ ਦਾ ਨਾਂ ਤੁਰਕ ਰੱਖਿਆ ਸੀਗਾ, ਤੁਰਕ।
ਤੁਰਕ। ਹੂੰ
ਹੁਣ ਤੁਹਾਨੂੰ ਪਤਾ ਹੀ ਹੈ ਵੀ ਗੁਰੂ ਗੋਬਿੰਦ ਸਿੰਘ ਤੁਰਕ ਦੇ ਨਾਲ ਕੀ ਜੰਗ ਸਾਡੀ ਆਪਣੇ ਚੱਲਦੀ ਰਹੀ ਤੇ ਬੜੇ ਆਪਣੇ ਸਿੱਖ ਕੌਮ ਦੇ ਦੁਸ਼ਮਣ ਰਹੇ ਆ।
ਹੂੰ
ਹੁਣ ਸੋਚਣ ਵਾਲੀ ਗੱਲ ਆ ਵੀ ਸੰਤਾਂ ਨੇ ਉਹਨਾਂ ਦਾ ਨਾਂ ਤੁਰਕ ਰੱਖਿਆ ਸੀਗਾ ਵੀ ਇਹ।
ਅੱਛਾ, ਇੱਕ ਸਵਾਲ ਇੱਥੇ ਹੋਰ ਖੜਾ ਹੋ ਗਿਆ, ਕਿਉਂਕਿ ਗੱਲ ਤਾਂ ਲੰਬੀ ਜਾਣੀ ਹੈ ਪਰ ਜਾਣ ਦਿਓ ਜਿੱਥੋਂ ਤੱਕ ਜਾਂਦੀ ਹੈ, ਕਿ ਇੱਕ ਪਾਸੇ ਸਾਨੂੰ ਪਤਾ ਹੈ ਕਿ ਇਹ ਤੁਰਕ ਆ ਭਾਈ, ਇਹ ਜਿਹੜੀ ਮੂਵਮੈਂਟ ਹੈ ਇਹਦੇ ਅਗੇਂਸਟ ਚੱਲਦੇ ਆ, ਉਹ ਫਿਰ ਵੀ ਬੰਦੇ ਉੱਥੇ ਫਿੱਟ ਸੀ।
ਹੂੰ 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 ਹੁਣ ਇਹ 'ਚ ਮਜਬੂਰੀ ਕਹਿ ਲਓ, ਕੋਈ ਸੰਤਾਂ ਦੀ ਵੀ ਹੋ ਸਕਦੀ ਹੈ, ਦੂਜਿਆਂ ਦੀ ਵੀ ਹੋ ਸਕਦੀ ਹੈ, ਵੀ ਜੇ ਉਹਨਾਂ ਨੂੰ ਮਾਰਦੇ ਤੇ ਲੋਕ ਫਿਰ ਡਰਦੇ ਨਾਲੋਂ ਟੁੱਟ ਜਾਣੇ ਸੀਗੇ ਵੀ ਸੰਤ ਤਾਂ ਆਪਦੇ ਬੰਦਿਆਂ ਨੂੰ ਮਾਰੀ ਜਾਂਦੇ ਆ। ਤੇ ਜੇ ਸੱਚਾਈ ਦੱਸਦੇ ਵੀ ਇਹ ਤਾਂ ਅਸੀਂ ਐਸ ਕਰਕੇ ਮਾਰੇ ਆ, ਤੇ ਤਾਂ ਵੀ ਮਾਰੇ, ਤਾਂ ਵੀ ਅਸੀਂ ਮਾਰੇ ਜਾਂਦੇ ਸੀ ਵੀ ਦਰਬਾਰ ਸਾਹਿਬ ਇਹਨਾਂ ਬੰਦਿਆਂ ਦਾ ਗਰੋਹ ਬਣਿਆ।
ਹੂੰ
ਉਹਦੇ 'ਚ ਇੱਕ ਬੰਦੇ ਦਾ ਜ਼ਿਕਰ ਕਰੂੰਗਾ ਜੀ, ਉਹਨੇ ਵੀ ਕੀਤਾ ਹੋਣਾ ਵਾ ਆਪਣੇ ਸੁਖਵਿੰਦਰ ਦਿਆਲ ਨੇ ਵੀ, ਕੁਲਦੀਪ ਕੋਲੇ ਦਾ।
ਜੀ।
ਇਹ ਕੁਲਦੀਪ ਕੋਲੇ ਦਾ ਪਿੰਡ ਹੈ ਜੀ ਰਾਮ ਤੀਰਥ ਰੋਡ ਤੇ। ਇਹ ਸਮਗਲਰ ਸੀਗਾ ਬੰਦਾ, ਮੇਰੇ ਖਿਆਲ ਅਜੇ ਵੀ ਸ਼ਾਇਦ ਜਿਉਂਦਾ ਹੀ ਹੋਊਗਾ, ਜੇ ਜਿਉਂਦਾ ਹੈਗਾ ਤਾਂ ਇਹਦੀ ਉਮਰ ਨੱਬੇ ਕੁ ਸਾਲ ਦੇ ਨੇੜੇ ਹੋਊਗੀ ਇਸ ਟਾਈਮ। ਤੇ ਇਹਦੀ ਕੋਠੀ ਮੈਂ ਗਿਆ ਜੀ, ਮੈਂ ਹੈਰਾਨ ਰਹਿ ਗਿਆ ਵੀ ਇਹਨੇ ਕੋਠੀ ਇਸ ਤਰੀਕੇ ਨਾਲ ਬਣਾਈ ਹੈ ਵੀ ਥੱਲਿਓ ਜ਼ਮੀਨ ਤੋਂ ਹੀ ਸਿੱਧੀ ਜੀਪ ਉੱਪਰ ਨੂੰ, ਜੀਪ, ਟਰੈਕਟਰ, ਕਾਰ ਜੋ ਹੈ ਸਿੱਧੀ ਥੱਲਿਓ ਹੀ ਇਹਦੀ ਛੱਤ ਤੇ ਜਾਂਦੀ ਹੈ।
ਅੱਛਾ।
ਤੇ ਜਿਹੜੇ ਇਹਨੇ ਬਾਹਰ ਸੜਕ ਵਾਲੇ ਪਾਸੇ ਨੂੰ ਮੂੰਹ ਕਰਕੇ ਦੋ ਉੱਪਰ ਕਮਰੇ ਬਣਾਏ ਆ, ਉਹਨਾਂ 'ਚ ਠੀਕ ਉਸੇ ਤਰ੍ਹਾਂ ਮੋਰਚੇ ਬਣਾਏ ਆ ਬੰਦੂਕਾਂ ਚਲਾਉਣ ਨੂੰ, ਜਿੱਦਾਂ ਆਰਮੀ ਬਣਾਉਂਦੀ ਆ ਵੀ ਅੰਦਰੋਂ ਛੋਟੇ ਤੇ ਐਂ ਕਰਕੇ ਬਾਹਰੋਂ ਐਂ ਕਰਕੇ ਵੀ ਉਹ ਚੌੜੇ ਵੀ ਅੰਦਰੋਂ ਥੋੜ੍ਹੇ ਜਿਹੇ ਥਾਂ ਦੇ ਵਿੱਚੋਂ, ਕੁਲਦੀਪ ਕੋਲੇ ਦੇ।
ਹੂੰ ਹੂੰ ਪਤਾ ਨਾ।
ਚਲੋ ਉਹਦੇ ਬਾਰੇ ਮੈਂ ਇੰਨਾ ਕੁ ਦੱਸੂੰਗਾ ਵੀ ਨਜਾਇਜ਼ ਕਬਜ਼ੇ ਕਰਨੇ ਜ਼ਮੀਨਾਂ ਦੇ ਉੱਤੇ, ਬਲੈਕ ਕਰਨੀ, ਜ਼ਬਰਦਸਤੀ ਲੋਕਾਂ ਦੀਆਂ ਜਾਇਦਾਦਾਂ ਹਥਿਆਉਣੀਆਂ, ਇਹ ਕੋਲੇ ਦਾ ਕੰਮ ਦਰਬਾਰ ਸਾਹਿਬ ਅਟੈਕ ਤੋਂ ਪਹਿਲਾਂ ਵੀ ਸੀਗਾ ਤੇ ਜੋਧਪੁਰ ਜੇਲ੍ਹ ਕੱਟ ਕੇ ਆ ਕੇ ਵੀ ਉਹਦਾ ਉਹੀ ਕੰਮ ਹੀ ਰਿਹਾ ਵਾ। ਇਹੋ ਜਿਹੇ ਬੰਦਿਆਂ ਦਾ ਕਰਕੇ ਫਿਰ ਲੋਕਾਂ ਦਾ ਵੀ ਮੋਹ ਭੰਗ ਹੋਇਆ ਨਾ ਵੀ ਇਹ ਸੰਤਾਂ ਦੇ ਚੇਲੇ ਸੀਗੇ।
ਅੱਛਾ, ਇੱਥੇ ਇਹ ਗੱਲ ਆ ਗਈ, ਆਪਾਂ ਇੱਕ ਗੱਲ ਕਰੀਏ ਕਿ ਜਿਹੜਾ ਸੁਰਿੰਦਰ ਸੋਢੀ ਸੀ, ਆਪਾਂ ਉੱਥੋਂ ਗੱਲ ਸ਼ੁਰੂ ਕਰੀ ਸੀ, ਸੋਢੀ ਦੇ ਬਾਰੇ ਇੱਕ ਗੱਲ ਮਸ਼ਹੂਰ ਸੀ ਕਿ ਉਹਦੀ ਡਿਊਟੀ ਲੱਗ ਗਈ ਸੀ ਭਜਨ ਲਾਲ ਨੂੰ ਮਾਰਨ ਦੀ।
ਹੂੰ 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 ਹੂੰ
ਕੀ ਉਹ ਉੱਥੇ ਪਹੁੰਚ ਗਿਆ ਸੀ? ਕਹਿੰਦੇ ਹੁੰਦੇ ਸੀ, ਕਿਉਂਕਿ ਅਸੀਂ ਛੋਟੇ ਹੁੰਦੇ ਸੀ ਉਹ ਗੱਲਾਂ ਸੁਣੀਆਂ ਕਿ ਉਹਨਾਂ ਨੇ ਫੋਨ ਕੀਤਾ ਜੀ ਕਿ ਸਿਰ ਕੱਟ ਕੇ ਨਹੀਂ ਲਿਆ ਸਕਦਾ ਮੈਂ, ਕਤਲ ਤਾਂ ਕਰ ਸਕਦਾ।
ਵੇਖੋ ਜੀ, ਇਹਨਾਂ ਚੋਂ ਬਹੁਤੀਆਂ ਜਿਹੜੀਆਂ ਗੱਲਾਂ ਨੇ ਨਾ ਉਹ ਮਿਥਿਹਾਸਕ ਆਪਾਂ ਉਹਨਾਂ ਨੂੰ ਕਵਾਂਗੇ, ਠੀਕ ਹੈ ਜੀ।
ਹੂੰ
ਬਾਕੀ ਮੈਂ ਅੱਗੇ ਵੀ ਜ਼ਿਕਰ ਕੀਤਾ ਜੀ ਵੀ ਮੈਂ ਛੋਟਾ ਸੀਗਾ ਇਹਨਾਂ ਦੇ ਵਿੱਚੋਂ, ਉਮਰ ਮੇਰੀ ਛੋਟੀ ਸੀ, ਇਹ ਉਤਲੇ ਲੈਵਲ ਦੀਆਂ ਗੱਲਾਂ ਸੀ। ਜੇ ਹੋਈਆਂ ਵੀ ਹੋਣਗੀਆਂ ਤੇ ਮੈਨੂੰ ਇਹਨਾਂ ਬਾਰੇ ਨਹੀਂ ਪਤਾ।
ਬਾਕੀ ਇਹ ਵੀ ਹੈ ਨਾ ਕਿ ਬਰਤਾਂਤ ਹੈ ਜਿਹੜੇ ਕੈਸਟਾਂ 'ਚ ਸੁਣੇ, ਰਣਜੀਤ ਸਿੰਘ ਨਿਧੜਕ ਵਰਗੇ ਕਈ ਵਾਰ ਹਨਾ, ਉੱਥੇ ਉੱਥੇ ਫਿਰ ਹਾਂ ਸਹੀ ਉਹੀ ਗੱਲ ਆ ਗਈ ਨਾ, ਮੈਨੂੰ ਲੱਗਦਾ ਕਿ
ਨਹੀਂ, ਉਹ ਤਾਂ ਬਹੁਤ ਗੱਪਾਂ ਉਹਦੇ ਵਿੱਚ, ਉਹ ਜਿਹੜੀਆਂ ਨੇ ਨਾ ਜੀ ਬੜੀਆਂ ਬਲੂ ਸਟਾਰ, ਜਿਵੇਂ ਤੁਹਾਨੂੰ ਪਤਾ ਹੀ ਆ ਹਰ ਸਾਲ ਜਦੋਂ ਇਹ ਮਹੀਨਾ ਆਉਂਦਾ, ਹਾਂ ਜਦੋਂ ਇਹ ਮਹੀਨਾ ਆਉਂਦਾ ਇੱਕ ਨਵੀਂ ਸਟੋਰੀ ਨਿਕਲ ਕੇ ਆਉਂਦੀ ਹੈ।
ਹੂੰ ਜਾਗੋ ਕੈਸਟਾਂ ਚੱਲਦੀਆਂ ਹੁੰਦੀਆਂ ਬੜਾ ਕੁਛ। ਹੂੰ
ਜਿਵੇਂ ਆ ਪਿੱਛੇ ਜੇ ਆ ਗਏ ਜੀ, ਕੋਈ ਕਹਿੰਦਾ ਸੰਤਾਂ ਨੇ ਮੈਨੂੰ ਅਸਾਲਟ ਰਾਈਫਲ ਦਿੱਤੀ ਸੀਗੀ ਜੀ, ਹਾਲਾਂਕਿ ਹਰ ਇੱਕ ਬੰਦੇ ਨੂੰ ਪਤਾ ਵੀ ਚੁਰਾਸੀ ਦੇ ਵਿੱਚ ਇੱਕ ਵੀ ਅਸਾਲਟ ਨਹੀਂ ਸੀ, ਇਹ ਤਾਂ ਸਤਾਸੀ ਅਠਾਸੀ ਦੇ ਵਿੱਚ ਆਈਆਂ ਨੇ, ਉੱਥੋਂ ਉਹਦੀ ਗੱਪ ਫੜੀ ਜਾਂਦੀ ਹੈ।
ਹੂੰ
ਇੱਕ ਕਹਿ ਰਿਹਾ ਜੀ ਜਦੋਂ ਟੈਂਕੀ ਵਾਲਾ ਮੋਰਚਾ ਢਹਿ ਢੇਰੀ ਹੋ ਗਿਆ, ਮੈਂ ਸੰਤਾਂ ਨੂੰ ਫੋਨ ਕੀਤਾ। ਪਹਿਲਾਂ ਆਪਾਂ ਢਹਿ ਢੇਰੀ ਵਾਲੀ ਗੱਲ ਸ਼ੁਰੂ ਕਰ ਲਈਏ ਵੀ ਟੈਂਕੀ ਤਾਂ ਢਹਿ ਢੇਰੀ ਹੋਈ ਨਹੀਂ ਬਿਲਕੁਲ ਵੀ, ਉਹਦੇ ਵਿੱਚ ਤਾਂ ਜਿੱਥੇ ਪਾਣੀ ਵਾਲਾ ਘੇਰਾ ਹੁੰਦਾ ਸੀ ਉਹਦੇ ਵਿੱਚ ਹੀ ਮੋਰੇ ਹੋਏ ਆ। ਤੇ ਜਦੋਂ ਪਹਿਲਾ ਬੰਬ ਵੱਜਾ ਉਹ ਕਿਸੇ ਛੋਟੀ ਤੋਪ ਦਾ ਗੋਲਾ ਸੀ, ਉਹਦੇ ਨਾਲ ਟੈਂਕੀ ਟੁੱਟੀ ਨਹੀਂ, ਪਰ ਜਦੋਂ ਬੰਬ ਵੱਜਦਾ ਤੇ ਹਿੱਲ ਤਾਂ ਜਾਂਦੀ ਹੈ ਨਾ, ਏਡੀ ਉੱਚੀ ਬਿਲਡਿੰਗ ਹੈ।
ਲੱਚਾ ਕੁਦਰਤੀ।
ਉਦੋਂ ਜਦੋਂ ਧਮਕ ਪਈ, ਸਾਨੂੰ ਪਤਾ ਲੱਗ ਗਿਆ ਵੀ ਬੰਬ ਵੱਜਾ। ਅਸੀਂ ਆਖਿਆ ਵੀ ਇਹ ਨਾ ਵੀ ਅਗਲਾ ਬੰਬ ਸਾਡੇ 'ਚ ਆ ਕੇ ਵੱਜ ਜਾਵੇ ਤੇ ਆਪਾਂ ਇੱਥੋਂ ਨਿਕਲ ਗਏ ਦਵਾ ਦਵ। ਅਸੀਂ ਉੱਥੇ ਵੇਲੇ ਪੌੜੀਆਂ ਟੱਪ ਕੇ ਥੱਲੇ ਨੂੰ ਆਉਣਾ ਸ਼ੁਰੂ ਕਰ ਦਿੱਤਾ। ਇੱਕ ਸਾਡੇ ਬੰਦਾ, ਉਹਦੇ ਹੱਥੋਂ ਦਾ ਕਾਰਬਾਈਨ ਵੀ।
ਕਿੰਨੇ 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 ਕੁ ਜਣੇ ਸੀ?
ਅਸੀਂ ਤਿੰਨ ਜਣੇ ਸੀਗੇ ਜੀ, ਮੈਂ ਸੀਗਾ, ਅਮਰਜੀਤ ਰੰਧਾਵਾ ਤੇ ਇੱਕ ਡਾਕਟਰ ਸੀਗਾ, ਉਹਨੂੰ ਡਾਕਟਰ ਕਹਿੰਦੇ ਸੀਗੇ, ਨਾਂ ਉਹਦਾ ਤਰਸੇਮ ਸੀਗਾ।
ਹੂੰ ਹੂੰ ਹੂੰ
ਉਹ ਡਾਕਟਰ ਉਹਦਾ ਕਿਉਂ ਨਾਂ ਪਿਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਟੈਕ ਤੋਂ ਦੋ ਕੁ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈ, ਯੂਨੀਵਰਸਿਟੀ ਵਾਲੀ ਬੈਂਕ ਲੁੱਟੀ ਸੀ ਪੰਜਾਬ ਆਪਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲੀ।
ਤੁਸੀਂ ਨਾਲ ਸੀ?
ਨਹੀਂ, ਮੈਂ ਨਾਲ ਨਹੀਂ ਸੀਗਾ, ਮੇਰੇ ਕੋਲੋਂ ਗਏ ਸੀਗੇ, ਯਾਨੀ ਕਿ ਪਤਾ ਹੀ ਸੀਗਾ ਵੀ ਆਹ ਬੰਦੇ ਆ, ਤੇ ਪਤਾ ਹੀ ਹੁੰਦਾ ਸੀਗਾ ਵੀ ਇਹਨਾਂ ਨੇ ਜਾਣਾ, ਜਿੰਨਾ ਕੋਲ ਜੇ ਸਾਨੂੰ ਲੋੜ ਹੁੰਦੀ ਤੇ ਅਸੀਂ ਵੀ ਚਲੇ ਜਾਣਾ ਸੀ ਵੀ ਸਾਨੂੰ ਵੀ ਪੈਸੇ ਚਾਹੀਦੇ ਆ।
ਓਕੇ। ਹੂੰ
ਤੇ ਇੱਕ ਗੱਲ ਹੋਰ ਹੈ, ਜੇ ਉਹਨਾਂ ਨੇ ਲੈ ਆਉਂਦੇ ਆ ਤੇ ਅਸੀਂ ਉਹਨਾਂ ਚੋਂ ਵੀ ਪੰਜ ਸੱਤ ਹਜ਼ਾਰ ਲੈ ਸਕਦੇ ਹਾਂ, ਵੀ ਆਪਣੇ ਹੀ ਹੁੰਦੇ ਸੀਗੇ, ਵੀ ਇਹੋ ਜਿਹੀ ਕੋਈ ਗੱਲ ਨਹੀਂ ਸੀ ਹੁੰਦੀ। ਤੇ ਉਹ ਜਦੋਂ ਲੁੱਟਣ ਜਾਣ ਲੱਗੇ ਤੇ ਉੱਥੇ ਸੀ ਆਰ ਪੀ ਦਾ ਬਾਹਰ ਪਹਿਰਾ ਸੀਗਾ, ਤੇ ਕਹਿੰਦੇ ਜੀ ਗੋਲੀ ਨਹੀਂ ਚਲਾਉਣੀ ਕਿਸੇ ਨੇ, ਵੀ ਆਪਾਂ ਨੂੰ ਸੀ ਆਰ ਪੀ ਦਾ ਘੇਰਾ ਪੈ ਜਾਣਾ। ਤੇ ਉਹ ਜਿਹੜਾ ਡਾਕਟਰ, ਉਹਦਾ ਨਾਂ ਤਾਂ ਪਿਆ ਤਰਸੇਮ, ਕਹਿੰਦਾ ਫਿਰ ਰੁਕ ਜਾਓ, ਮੈਂ ਆਪਦੇ ਕਮਰੇ ਚੋਂ ਦਾਤਰ ਲੈ ਕੇ ਆਉਣਾ।
ਹੂੰ
ਕਹਿੰਦੇ ਕਿਉਂ, ਕੀ ਕਰਨਾ ਦਾਤਰ? ਕਹਿੰਦਾ ਆਪੇ ਤੁਸੀਂ ਕਿਹਾ ਵਾ ਗੋਲੀ ਨਹੀਂ ਚਲਾਉਣੀ, ਤੇ ਜੇ ਕੋਈ ਅੜੂਗਾ ਫੜੂਗਾ ਤੇ ਮੈਂ ਉਹਦੇ ਸਪੇਅਰ ਪਾਰਟਸ ਤਾਂ ਲਾ ਦੂੰਗਾ ਨਾ। ਕਹਿੰਦਾ ਇਹੋ ਜਿਹੇ ਆਪਰੇਸ਼ਨ ਮੈਂ ਬਹੁਤ ਕੀਤੇ ਆ ਆਪਣੇ ਪਿੰਡ ਦੇ ਵਿੱਚ ਕਹਿੰਦਾ। ਤੇ ਉਹਦਾ ਨਾਂ ਜੀ ਉੱਥੋਂ ਡਾਕਟਰ ਪੈ ਗਿਆ। ਇੱਕ ਸਾਡੇ ਨਾਲ ਤੀਜਾ ਬੰਦਾ ਡਾਕਟਰ ਸੀ, ਮੈਂ ਸੀ, ਅਮਰਜੀਤ ਰੰਧਾਵਾ ਸੀ, ਤੀਜਾ ਬੰਦਾ ਡਾਕਟਰ ਸੀ। ਡਾਕਟਰ ਕੋਲ ਕਾਰਬਾਈਨ ਸੀਗੀ ਜੀ, ਮੇਰੇ ਤੇ ਰੰਧਾਵੇ ਕੋਲ ਹੀ ਰਾਈਫਲਾਂ ਸੀਗੀਆਂ ਪੱਕੀਆਂ, ਜਿਹਨੂੰ ਰਾਈਫਲਾਂ ਕਹਿੰਦੇ ਆ।
ਜਿਹੜੀਆਂ ਮਤਲਬ ਕਿਹੜੇ ਬੋਰ ਹੁੰਦੇ ਸੀ ਆਮ?
ਮੇਰੇ ਕੋਲ ਤਿੰਨ ਸੌ ਤਿੰਨ ਸੀ, ਰੰਧਾਵੇ ਕੋਲ ਇੱਕ ਦਿਨ ਤਾਂ ਤਿੰਨ ਸੌ ਪੰਦਰਾਂ ਬੋਰ ਸੀਗੀ ਤੇ ਇੱਕ ਦਿਨ ਉਹਦੇ ਕੋਲ ਸਪਰਿੰਗਫੀਲਡ ਸੀਗੀ।
ਹੂੰ ਇਹ ਕਿੰਨੇ ਦਿਨ ਰਹੇ ਤੁਸੀਂ ਉੱਥੇ ਮੋਰਚੇ 'ਚ ਫਿਰ?
ਮੋਰਚੇ 'ਚ ਦਿਨਾਂ ਵਾਲੀ ਤਾਂ ਗੱਲ ਹੀ ਕੋਈ ਨਹੀਂ ਜੀ। ਚਾਰ ਤਰੀਕ ਨੂੰ ਤਾਂ ਅਸੀਂ ਕੁਛ ਚਿਰ ਵਾਸਤੇ ਚੜ੍ਹੇ ਹਾਂ, ਸਿਰਫ ਇਹ ਦੇਖਣ ਵਾਸਤੇ ਵੀ ਅਸੀਂ ਜੋ ਚਾਰ ਤਰੀਕ ਨੂੰ ਗੋਲੀ ਚੱਲਣੀ ਸ਼ੁਰੂ ਹੋ ਗਈ, ਮੋਰਚੇ ਆਪੋ ਆਪਣੇ ਨੇੜੇ ਨੇੜੇ ਜਿਹੜੇ ਸੀ ਸਾਰਿਆਂ ਨੇ ਮੱਲ ਲਏ।
ਹੂੰ
ਅਸੀਂ ਮੋਰਚਾ ਲੱਭਦਾ ਫਿਰੀਏ ਵੀ ਅਸੀਂ ਕਿਹੜੇ ਮੋਰਚੇ 'ਚ ਲੜੀਏ, ਵੇਖੀਏ ਤਾਂ ਸਹੀ।
ਹੂੰ
ਹੁਣ ਛੱਤਾਂ ਦੇ ਉੱਤੇ ਮੋਰਚੇ ਸੀਗੇ, ਉੱਚੀ ਜਗ੍ਹਾ ਤੇ ਆਰਮੀ ਜਿੱਥੋਂ ਦਿਸੇ ਆਪਾਂ ਨੂੰ। ਹੁਣ ਬਾਰੀ 'ਚ ਥੱਲਿਓਂ ਤਾਂ ਆਪਾਂ ਤਾਂਹ ਨੂੰ ਗੋਲੀ ਤਾਂ ਚਲਾਉਣੀ ਨਹੀਂ, ਉੱਤੇ ਕਿਹੜੇ ਜਹਾਜ਼ ਸੀਗੇ ਜਿਹੜੇ ਸੁੱਟਣੇ ਸੀ ਅਸੀਂ, ਗੋਲੀ ਤਾਂ ਉੱਤੋਂ ਥੱਲੇ ਨੂੰ ਚੱਲਣੀ ਸੀ।
ਕੁਦਰਤੀ, ਹਾਂ। ਹੂੰ
ਤੇ ਉਹ ਜਿੱਥੇ ਪੰਜ ਛੇ ਬੰਦਿਆਂ ਦੀ ਜਗ੍ਹਾ ਸੀ, ਉੱਥੇ ਦਸ ਬੰਦੇ ਲੰਮੇ ਪਏ ਆ, ਵਾਰੀ ਨਹੀਂ ਆਉਣ ਡਈ।
ਅੱਛਾ।
ਤੇ ਉੱਥੇ ਤਾਂ ਨਾਲ ਲੰਮੇ ਹੀ ਪੈਣਾ ਸੀ ਧੁੱਪੇ, ਫਾਇਦਾ ਕੋਈ ਨਹੀਂ ਸੀ। ਇਹ ਤਾਂ ਲੱਭਦਿਆਂ ਲੱਭਦਿਆਂ ਇਹ ਸਾਡਾ ਆਪਣਾ ਹੀ ਦਿਮਾਗ ਕੰਮ ਕੀਤਾ ਵੀ ਟੈਂਕੀ 'ਚ ਚੜ੍ਹ ਕੇ ਵੇਖੀਏ। ਇਹ ਟੈਂਕੀ 'ਚ ਚੜ੍ਹਨ ਦੀ ਵੀ ਇੱਕ ਕਹਾਣੀ ਹੈ ਜੀ। ਪਹਿਲਾਂ ਕੋਈ ਮੇਰੇ ਤਾਏ ਦਾ ਬੇਟਾ ਹੀ ਇੱਕ ਵਾਰੀ ਟੈਂਕੀ ਦੇ ਉੱਤੇ ਚੜ੍ਹਿਆ ਸੀ, ਕੋਈ ਗੱਲ ਹੋ ਗਈ ਸੀ, ਹਾਲਾਂਕਿ ਉਹਦਾ ਕੋਈ ਵੀ ਇਸ ਜਥੇਬੰਦੀ ਨਾਲ ਕੋਈ ਮਤਲਬ ਨਹੀਂ ਸੀ।
ਹੂੰ
ਤੇ ਮੈਨੂੰ ਤਾਂ ਮੇਰੇ ਦਿਮਾਗ 'ਚ ਆ ਗਈ ਵੀ ਇਹ ਸਭ ਤੋਂ ਉੱਚੀ ਜਗ੍ਹਾ ਹੈ। ਅਸੀਂ ਉੱਥੇ ਜਦੋਂ ਚੜ੍ਹ ਕੇ ਵੇਖਿਆ ਤੇ ਉਹ ਜਿਹੜੇ ਝਰੋਖੇ ਬਣੇ ਸੀਗੇ ਉਹ ਫੁੱਟ ਕੁ ਦੇ ਚੌੜੇ ਸੀਗੇ ਤੇ ਕੋਈ ਡੇਢ ਕੁ ਫੁੱਟ ਉੱਚੇ ਸੀਗੇ। ਉੱਥੋਂ ਸਾਨੂੰ ਸਾਫ਼ ਫੌਜ ਨਜ਼ਰ ਆ ਰਹੀ ਸੀ।
ਹੁਣ ਹਰ ਸਾਲ ਨਵੇਂ ਦਾਅਵੇਦਾਰ ਪੈਦੇ ਪੈਦਾ ਹੋ ਜਾਂਦੇ ਆ ਜੀ ਟੈਂਕੀ ਵਾਲੇ ਮੋਰਚੇ 'ਚ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਜੀ ਮੈਂ ਆ ਟੈਂਕੀ ਵਾਲੇ ਮੋਰਚੇ 'ਚ, ਭੋਮਾ ਸਾਹਿਬ ਨੇ ਕਿਹਾ ਜੀ ਮੈਂ ਆ ਮੋਰਚੇ 'ਚ, ਐਰਕੀ ਇੱਕ ਨਵਾਂ ਨਾਂ ਆ ਗਿਆ ਜੀ ਬੀਬੀ ਉਪਕਾਰ ਕੌਰ ਹੈ ਮੋਰਚੇ 'ਚ। ਹੁਣ ਤੁਸੀਂ ਖੁਦ ਸੋਚੋ ਵੀ ਇੱਕ ਇੱਕ ਬੰਦਾ ਤਾਂ ਮੋਰਚੇ 'ਚ ਹੋ ਨਹੀਂ ਸਕਦਾ, ਇਹਨਾਂ ਦੇ ਨਾਲ ਦੋ ਦੋ ਤਿੰਨ ਤਿੰਨ ਤਾਂ ਹੋਣਗੇ। ਤਿੰਨ ਹੀ ਸਾਡੇ ਨਾਲ ਸੀ, ਤਿੰਨ ਚਾਰ ਹੀ ਵਿਰਸਾ ਸਿੰਘ ਨਾਲ ਸੀ, ਤਿੰਨ ਚਾਰ ਹੀ ਭੋਮੇ ਨਾਲ ਸੀ, ਤਿੰਨ ਚਾਰ ਹੀ ਬੀਬੀ ਉਪਕਾਰ ਕੌਰ ਦੇ ਨਾਲ ਹੈਲਪਰ ਹੋਣਗੇ, ਤੇ ਦਸ ਬਾਰਾਂ ਜਾਣੇ ਹੋ ਗਏ ਨਾ। ਤੇ ਉਹ ਝਰੋਖੇ ਸਿਰਫ ਦੋ ਸੀ ਜਿਨ੍ਹਾਂ 'ਚੋਂ ਅਸੀਂ ਗੋਲੀ ਚਲਾ ਰਹੇ ਸੀ, ਤੇ ਇੱਕ ਬੰਦਾ ਹੀ ਗੋਲੀ ਚਲਾਉਂਦਾ ਸੀ। ਜਦੋਂ ਅਸੀਂ ਇੱਕ ਜਣਾ ਗੋਲੀ ਚਲਾਉਂਦੇ ਸੀ ਨਾ ਝਰੋਖੇ 'ਚ ਖਲੋ ਕੇ, ਤੇ ਦੂਜਾ ਜਣਾ ਪਾਸੇ ਖੜ ਜਾਂਦਾ ਸੀਗਾ।
ਹੂੰ ਹੂੰ ਲੋਡ ਕਰ ਲੈਂਦਾ ਸੀ।
ਦੋ ਇਕੱਠੀਆਂ ਬੰਦੂਕਾਂ ਸਾਡੀਆਂ ਨਹੀਂ ਸੀ ਚੱਲਦੀਆਂ, ਆਪਸ 'ਚ ਸਾਡੀਆਂ ਭਿੜਦੀਆਂ ਸੀ, ਕਿਉਂਕਿ ਉਹ ਦੂਰ ਸੀਗਾ ਥੋੜ੍ਹਾ ਜਿਹਾ ਝਰੋਖਾ, ਬੰਦੂਕ ਦੀ ਨਾਲੀ ਤਾਂ ਉੱਥੇ ਤੱਕ ਪਹੁੰਚਦੀ ਨਹੀਂ ਸੀ ਪਈ, ਉੱਥੇ ਟਿਕਾ ਕੇ ਗੋਲੀ ਚਲਾਉਣੀ ਸੀ।
ਹੂੰ ਸਹੀ
ਗੋਲੀ ਤਾਂ ਅਸੀਂ ਅੰਦਰੋਂ ਚਲਾ ਰਹੇ ਸੀ। ਪੌੜੀਆਂ ਇਹ ਗੋਲ ਸੀ, ਪੌੜੀਆਂ 'ਤੇ ਖਲੋ ਕੇ ਝਰੋਖੇ 'ਚੋਂ ਤੀਜਾ ਫੌਜ ਦਾ ਜਿੱਥੇ ਵੀ ਸਾਨੂੰ ਸਿਰ ਨਜ਼ਰ ਆਉਂਦਾ ਸੀ ਉੱਥੇ ਅਸੀਂ ਗੋਲੀ ਚਲਾ ਦਿੰਦੇ ਸੀ। ਇੱਕ ਬੰਦਾ ਇੱਕ ਟਾਈਮ ਹੀ ਗੋਲੀ ਚਲਾਉਂਦਾ ਸੀ। ਤੇ ਉਹ ਗੋਲੀ ਸਭ ਤੋਂ ਜ਼ਿਆਦਾ ਮੈਂ ਤੇ ਰੰਧਾਵੇ ਨੇ ਹੀ ਚਲਾਈ ਹੈ। ਅਕਾਲ ਤਖਤ ਵਾਲੇ ਪਾਸਿਓਂ ਵਾਲਾ ਮੋਰਚਾ ਜੇ ਛੱਡ ਦਈਏ ਤੇ ਇੱਧਰ ਸਰਾਂ, ਸਮੁੰਦਰੀ ਹਾਲ, ਨਾਨਕ ਨਿਵਾਸ ਸਭ ਤੋਂ ਤਕੜਾ ਮੋਰਚਾ ਸਾਡਾ ਟੈਂਕੀ ਵਾਲਾ ਮੋਰਚਾ ਸੀ, ਕਿਉਂਕਿ ਸਭ ਤੋਂ ਉੱਚਾ ਸੀ, ਸੇਫ ਸੀ, ਅੰਦਰ ਹਨੇਰਾ ਸੀ, ਪੌੜੀਆਂ ਚਾਰ ਚੁਫੇਰਿਓਂ ਕਵਰ ਸੀ, ਅਸੀਂ ਹਨੇਰੇ 'ਚ ਸੀ, ਬਾਹਰੋਂ ਕਿਸੇ ਨੂੰ ਨਜ਼ਰ ਹੀ ਨਹੀਂ ਸੀ ਆਉਂਦੇ, ਕੋਈ ਸੋਚ ਵੀ ਨਹੀਂ ਸੀ ਸਕਦਾ ਵੀ ਟੈਂਕੀ 'ਚੋਂ ਗੋਲੀ ਆ ਰਹੀ ਹੈ।
ਸਹੀ।
ਉਹ ਤਾਂ ਬਾਅਦ ਵਿੱਚ ਮੈਨੂੰ ਨਹੀਂ ਲੱਗਦਾ ਵੀ ਸਿਰਫ ਸਾਡੇ ਕਰਕੇ ਹੀ ਉਹ ਟੈਂਕੀ ਤਬਾਹ ਕੀਤੀ ਹੈ ਜਾਂ ਪਾਣੀ ਕਰਕੇ ਕੀਤੀ ਹੈ, ਵੀ ਪਾਣੀ ਦੀ ਸਪਲਾਈ ਕੱਟਣੀ ਹੈ, ਦੋਵਾਂ 'ਚੋਂ ਇੱਕ ਗੱਲ ਹੋ ਸਕਦੀ ਹੈ।
ਹਾਂ, ਪਾਣੀ ਸਪਲਾਈ ਵੀ ਤਾਂ ਰੁਕੀ ਹੋਈ।
ਐਵੇਂ ਮੈਂ ਅੱਜ ਟੌਰ ਬਣਾਈ ਜਾਵਾਂ ਜੀ ਅਸੀਂ ਤਾਂ ਬਹੁਤ ਕੀਤਾ ਨੁਕਸਾਨ ਤੇ ਸਾਨੂੰ ਹੀ ਉਹਨਾਂ ਨੇ ਟਾਰਗੇਟ ਬਣਾਇਆ। ਜੇ ਉਹਨਾਂ ਸਾਨੂੰ ਟਾਰਗੇਟ ਬਣਾਇਆ ਤੇ ਉਹ ਸਾਡੇ ਤੋਂ ਛੇ ਫੁੱਟ ਉਸ ਗੋਲੇ ਤੋਂ ਥੱਲੇ ਉਹ ਝਰੋਖੇ ਤੇ ਵੀ ਗੋਲੀ ਗੋਲਾ ਚਲਾ ਸਕਦੇ ਸੀਗੇ, ਵੱਜ ਸਕਦਾ ਸੀ।
ਸਹੀ।
ਅੰਦਰੋਂ ਪੌੜੀਆਂ ਉੱਡ ਜਾਂਦੀਆਂ ਤੇ ਅਸੀਂ ਆਪਣੇ ਆਪ ਹੀ ਉੱਡ ਜਾਣਾ ਸੀਗਾ, ਪਰ ਥੱਲੇ ਬੰਬ ਨਹੀਂ ਕੋਈ ਵੀ ਵੱਜਾ, ਬੰਬ ਉੱਤੇ ਹੀ ਵੱਜਾ ਉਸ ਥਾਂ ਦੇ ਉੱਤੇ ਜਿੱਥੇ ਪਾਣੀ ਸਪਲਾਈ ਸੀਗੀ, ਪਾਣੀ ਪਾਣੀ ਸੀਗਾ ਜਿੱਥੇ। ਜਦੋਂ ਪਹਿਲਾ ਬੰਬ ਵੱਜਾ ਅਸੀਂ ਥੱਲੇ ਉਤਰਨਾ ਸ਼ੁਰੂ ਕਰਤਾ। ਜਦੋਂ ਅਸੀਂ ਥੱਲੇ ਆ ਗਏ ਆ ਨਾ, ਉਦੋਂ ਵੱਜਾ ਜੀ ਦੂਜਾ ਬੰਬ, ਜਿਹਨੇ ਥੋੜ੍ਹਾ ਜਿਹਾ ਸ਼ੇਕ ਕਰਤਾ, ਉਹਦੇ ਵਿੱਚ ਪਾਣੀ ਡੁੱਲਣ ਲੱਗ ਪਿਆ। ਮਗਰ ਹੀ ਇੱਕ ਤੀਜਾ ਗੋਲਾ ਹੋਰ ਆਇਆ, ਉਹਨੇ ਮੋਹਰਾ ਹੀ ਪੂਰਾ ਹੀ ਖਲੋ ਮਤਲਬ ਖੋਲ ਦਿੱਤਾ, ਤੇ ਉਹ ਕੋਈ ਚਾਰ ਦਾ ਜਾਂ ਛੇ ਇੰਚੀ ਦਾ ਜਿੱਦਾਂ ਬੰਬੀ ਦਾ ਪ੍ਰੈਸ਼ਰ ਹੁੰਦਾ ਮੋਟਰ ਦਾ, ਐਸ ਪ੍ਰੈਸ਼ਰ ਦੇ ਨਾਲ ਪਾਣੀ ਡਿੱਗਣਾ ਸ਼ੁਰੂ ਹੋ ਗਿਆ।
ਫਿਰ ਤਾਂ
ਉਹ ਕੁਝ ਹੀ ਮਿੰਟਾਂ 'ਚ ਸਾਰੀ ਟੈਂਕੀ ਖਾਲੀ ਹੋ ਗਈ। ਤੇ ਜਦੋਂ ਪਾਣੀ ਦੀ ਕਿੱਲਤ ਉਦੋਂ ਪੈਦਾ ਹੋਈ ਹੈ, ਮੈਂ ਤੁਹਾਨੂੰ ਕੀ ਦੱਸਾਂ ਵੀ ਜਿਹੜੀਆਂ ਇੱਟਾਂ ਦੀਆਂ ਦਰਜਾਂ ਨਹੀਂ ਹੁੰਦੀਆਂ, ਪਾਣੀ ਜਿਹੜੀਆਂ ਆਪਣਾ ਇੱਟਾਂ ਦੇ ਵਿੱਚ ਦਰਜ ਹੁੰਦੀ ਆ, ਪੱਕੀਆਂ ਇੱਟਾਂ ਲਾਉਣੇ ਆ, ਉਹਨਾਂ 'ਚ ਪਾਣੀ ਖਲੋ ਗਿਆ ਸੀ।
ਹਾਂਜੀ,
ਲੋਕੀ ਮੈਂ ਜੀਭਾਂ ਨਾਲ ਚੱਟਦੇ ਪਾਣੀ ਵੇਖੇ ਆ, ਪਾਣੀ ਤਾਂ ਹੈ ਹੀ ਨਹੀਂ ਸੀਗਾ।
ਟੂਟੀਆਂ ਖਤਮ। ਤੇ ਜੇ ਉਧਰ ਪਰਕਰਮਾ ਵਾਲੇ ਪਾਸਿਓਂ ਅਸੀਂ ਸਰੋਵਰ ਚੋਂ ਪਾਣੀ ਲੈਣ ਜਾਂਦੇ ਤੇ ਗੋਲੀਆਂ ਵੱਜਦੀਆਂ ਸੀ। ਇਹ ਨਹੀਂ ਵੀ ਫੌਜ ਦੀ ਗੋਲੀ ਵੱਜਦੀ ਸੀ, ਦੂਜੇ ਬੰਨਿਓ ਵੀ ਆਉਂਦੀ ਸੀ।
ਹਾਂ, ਉਧਰ ਦੱਸ।
ਕ੍ਰਾਸ ਫਾਇਰਿੰਗ ਦੇ ਵਿੱਚ ਬੰਦਾ ਮਾਰਿਆ ਜਾ ਸਕਦਾ ਸੀ ਤੇ ਬੰਦੇ ਮਾਰੇ ਗਏ ਵੀ ਹੈ। ਪਾਣੀ ਲੈਣ ਗਏ ਬੰਦੇ ਬਹੁਤ ਮਾਰੇ ਗਏ ਆ ਪਰਕਰਮਾ ਵਾਲੇ ਬਾਲਟੀਆਂ ਲੈ ਕੇ। ਕੁਛ ਤਾਂ ਮੁੜ ਆਏ ਆ। ਮੰਨ ਲਓ ਜੇ ਦਸ ਬੰਦੇ ਗਏ ਹੋਣਗੇ ਤੇ ਦੋ ਜਾਂ ਚਾਰ ਮੁੜੇ ਹੋਣਗੇ, ਪੰਜ ਛੇ ਤਾਂ ਵਿਚਾਰੇ ਗੋਲੀਆਂ ਦਾ ਸ਼ਿਕਾਰ ਹੀ ਹੋ ਗਏ ਆ।
ਹੂੰ।